ਮੀਡੀਆ ਹੈਗੇ ਆ, ਸੋਸ਼ਲ ਮੀਡੀਆ ਹੈਗਾ, ਇਹਦੇ 'ਚ ਅਵੇਅਰਨੈਸ, ਤੁਹਾਡੇ ਵਰਗੇ ਪੱਤਰਕਾਰ ਭੈਣ ਭਰਾ ਹੈਗੇ ਆ ਜਿਹੜੇ ਇਸ ਤਰ੍ਹਾਂ ਅਵੇਅਰਨੈਸ ਦੀ ਗੱਲਾਂ ਕਰਦੇ ਹਨਾ, ਤੇ ਉਹ ਹੌਲੀ ਹੌਲੀ ਆਉਂਦਾ ਤੇ ਉਹ ਚੰਗਾ ਲੱਗਦਾ ਵੀ ਚਲੋ ਬਦਲਾਅ ਆ ਰਿਹਾ।
ਮੈਂ ਇੱਕ ਵਾਰ ਕਿਤੇ ਕਾਕਾ ਨੂੰ, ਜੋ ਕਾਕਾ ਜੀ ਹੈ, ਉਹਨਾਂ ਨੂੰ ਕਹਿੰਦੇ ਹੋਏ ਸੁਣਿਆ ਸੀਗਾ ਕਿ ਜੋ ਤੁਹਾਡੀ ਲਿਖੀ ਸ਼ਾਇਰੀ ਦੀ ਗੱਲ ਕਰੀਏ ਤਾਂ ਮੇਰੇ ਦਿਮਾਗ ਦੇ ਵਿੱਚ ਸਭ ਤੋਂ ਪਹਿਲੇ ਦੇਬੀ ਭਾਜੀ ਆਉਂਦੇ ਨੇ, ਹੈ ਨਾ? ਤੇ ਉਹਨਾਂ ਦੀ ਜੇ ਆਪਾਂ ਗੱਲ ਨਾ ਕਰੀਏ ਕਦੀ ਪੰਜਾਬੀ ਮਿਊਜ਼ਿਕ ਦੇ ਵਿੱਚ ਜਾਂ ਸ਼ਾਇਰੀ ਦੇ ਵਿੱਚ, ਤੇ ਮੈਨੂੰ ਲੱਗਦਾ ਕਿ ਇਹ ਗੱਲ ਅਧੂਰੀ ਹੈ, ਮਿਊਜ਼ਿਕ ਜਾਂ ਸ਼ਾਇਰੀ ਹੀ ਅਧੂਰੀ ਹੈ।
ਗਾਇਕਾਂ ਤੋਂ, ਸ਼ਾਇਰਾਂ ਤੋਂ, ਹਨਾ ਜੀ, ਕਵੀਆਂ ਤੋਂ, ਗਵੱਈਆਂ ਤੋਂ ਵੀ। ਤੇ ਇੱਦਾਂ ਹੀ ਚਲੋ ਹੁੰਦਾ ਵੀ ਚਲੋ ਜਿਹਨਾਂ ਚੋਂ ਅਸੀਂ ਸੀਨੀਅਰ ਆ, ਜਿਹੜੇ ਬੱਚੇ ਸਾਡੀ ਛੋਟੀ ਉਮਰ ਦੇ ਆ, ਅਗਲੀ ਪੀੜ੍ਹੀ ਆ, ਉਹਨਾਂ ਨੂੰ ਸ਼ਾਇਦ ਸਾਡੇ 'ਚ ਕੁਛ ਨਾ ਕੁਛ ਚੰਗਾ ਲੱਗਦਾ, ਉਹ ਐਡਮਾਇਰ ਕਰਦੇ ਹਨਾ।
ਤੁਹਾਨੂੰ ਇੰਨਾ ਚਿਰ ਹੋ ਗਿਆ ਇਸ ਇੰਡਸਟਰੀ ਦੇ ਵਿੱਚ, ਹੈ ਨਾ? ਹਰ ਕੋਈ ਤੁਹਾਡੀ ਕਲਮ ਦੀ ਤਾਰੀਫ ਕਰਦਾ ਹੈ, ਜੋ ਤੁਸੀਂ ਲਿਖਦੇ ਹੋ, ਹੈ ਨਾ, ਹਮੇਸ਼ਾ ਉਸ ਨੂੰ ਪਸੰਦ ਕਰਦਾ ਹੈ। ਜੋ ਸਟਾਰਟਿੰਗ ਦੇ ਵਿੱਚ ਤੁਹਾਡਾ ਇੱਕ ਤਰੀਕਾ ਸੀ ਲਿਖਣ ਦਾ, ਹੈ ਨਾ, ਕੀ ਉਹ ਤਰੀਕੇ ਜ਼ਿੰਦਗੀ ਦੇ ਵਿੱਚ ਸਮੇਂ ਦੇ ਨਾਲ ਬਦਲੇ ਹੈ?
ਸਰਦਾਰ ਗੁਰਦੇਵ ਸਿੰਘ ਮਾਨ ਕਹਿੰਦੇ ਹੁੰਦੇ ਸੀ, ਕਹਿੰਦੇ ਬੇਟਾ ਸਾਰੀ ਉਮਰ ਹੋ ਜਾਵੇ ਲਿਖਦਿਆਂ ਨੂੰ, ਡਰ ਕੇ ਲਿਖੋ, ਡਰ ਕੇ ਮੰਚ ਤੇ ਬੋਲੋ, ਪਤਾ ਨਹੀਂ ਸੰਗਤ 'ਚ ਕੈਸੇ ਕੈਸੇ ਗੁਣੀ ਬੰਦੇ ਬੈਠੇ ਹੁੰਦੇ, ਤੁਹਾਨੂੰ ਜਵਾਬ ਦੇਣਾ ਔਖਾ ਹੋ ਜਾਂਦਾ। ਸੋ ਮੈਨੂੰ ਗੱਲ 30 35 ਸਾਲ ਪਹਿਲਾਂ ਉਹਨਾਂ ਨੇ ਕਹੀ ਸੀ, ਬੇਟਾ ਡਰ ਕੇ ਹੀ ਲਿਖਣਾ ਹਮੇਸ਼ਾ, ਓਵਰ ਕੌਨਫੀਡੈਂਸ ਨਾ।
ਪਿੰਡ Ghurka ਅਸੀਂ ਪਹੁੰਚੇ ਹੋਏ ਹਾਂ। ਇੱਥੇ 5100 ਤੀਆਂ ਦੀ ਲੋਹੜੀ ਜਿਹੜੀ ਹੈ ਪੈ ਰਹੀ ਹੈ ਔਰ ਹਮੇਸ਼ਾ ਦੀ ਤਰ੍ਹਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਨਾਲ ਇੱਥੇ Debi Makhsoospuri ਜੀ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਦਾ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਨਹੀਂ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਵੀ ਹਮੇਸ਼ਾ ਦੀ ਤਰ੍ਹਾਂ ਕਵਰੇਜ ਕਰਨ ਆਏ ਆ ਲੋਹੜੀ ਦੀ ਪਿੰਦੂ ਜੌਹਲ ਹੁਣ ਦੇ, ਤੇ ਬੜਾ ਵਧੀਆ ਮਾਹੌਲ ਹੁੰਦਾ ਹਮੇਸ਼ਾ ਹੀ।
ਰਾਈਟ। ਬਿਲਕੁਲ, ਔਰ ਜਦੋਂ ਮੈਂ ਕਿਹਾ ਕਿ ਸਾਡਾ ਇੱਥੇ ਮੇਲ ਤਾਂ ਹੁੰਦਾ ਹੀ ਹੁੰਦਾ ਹੈ ਹਰ ਸਾਲ, ਹੈ ਨਾ? ਕੁਝ ਥਾਵਾਂ ਇਹੋ ਜਿਹੀਆਂ ਹੁੰਦੀਆਂ ਹੈ ਕਿ ਜਿੱਥੇ ਆ ਕੇ ਖੁਸ਼ੀ ਬਹੁਤ ਮਿਲਦੀ ਹੈ, ਔਰ ਜਦੋਂ ਤੁਸੀਂ ਇੱਥੇ ਹਰ ਸਾਲ ਆਉਂਦੇ ਹੋ, ਤੁਹਾਡੇ ਦਿਮਾਗ ਦੇ ਵਿੱਚ ਵੀ ਇੱਕ ਵੱਖਰੀ ਹੀ ਇੱਕ ਪੋਜ਼ਿਟਿਵਿਟੀ ਜਿਹੜੀ ਹੁੰਦੀ ਹੋਊਗੀ ਅਜਿਹੇ ਉਪਰਾਲਿਆਂ ਨੂੰ ਲੈ ਕੇ। ਕੀ ਕਹਿਣਾ ਚਾਹੋਗੇ ਇਸ ਤੇ?
ਨਹੀਂ ਬਿਲਕੁਲ ਜੀ, ਹਮੇਸ਼ਾ ਹੀ ਮੈਂ ਆਲਵੇਜ਼ ਆਪਾਂ ਇਹ ਗੱਲ ਕਰਦੇ ਹਾਂ, ਇਹ ਜਿੰਨੀ ਤਾਰੀਫ ਕੀਤੀ ਜਾਵੇ ਥੋੜ੍ਹੀ ਆ। ਇਹ ਸ਼ਾਬਾਸ਼ ਦੇ ਹੱਕਦਾਰ ਹੈ ਪਿੰਦੂ ਜੌਹਲ, ਸਾਰੀ ਟੀਮ, ਅਮਰੀਕ ਭਾਜੀ ਹੋਣੀ। ਇਹ ਮਤਲਬ ਸਮਾਜ ਦਾ ਇੱਕ ਮਤਲਬ ਇੱਕ ਉਹ ਇੱਕ ਪਹਿਲਾਂ ਇੱਕ ਇਹਦੇ ਬਾਰੇ ਅਵੇਅਰਨੈਸ ਨਹੀਂ ਸੀ, ਲੋਕੀ ਸੋਚਦੇ ਜਾਣਦੇ ਨਹੀਂ ਸੀ ਇਸ ਗੱਲ ਨੂੰ, ਸਮਝਦੇ ਨਹੀਂ ਸੀ, ਸਿਰਫ ਕਹਿਣਾ ਮੁੰਡਿਆਂ ਦੀ ਲੋਹੜੀ ਹੁੰਦੀ ਹੈ ਨਾ, ਤੇ ਬੱਚਿਆਂ ਨੂੰ ਲੇਡੀ ਬਰਾਬਰ ਇੱਕ ਹਿਊਮਨ ਰਾਈਟਸ ਦੀ ਗੱਲ ਵੀ ਇਹਦੇ ਵਿੱਚ ਹੀ ਆ ਜਾਂਦੀ ਹੈ ਨਾ ਜੀ। ਤੇ ਬੱਚਿਆਂ ਨੂੰ ਤਾਂ ਉਹ ਮਾਂ ਬਾਪ ਨੂੰ ਉਹ ਇੱਕ ਚੰਗਾ ਫੀਲ ਹੁੰਦਾ ਵੀ ਸਾਡੀ ਬੇਟੀ ਜਨਮੀ ਤਾਂ ਉਹਦੀ ਲੋਹੜੀ ਇਸ ਲੈਵਲ 'ਤੇ ਵੱਡੇ ਲੈਵਲ ਦਾ ਫੰਕਸ਼ਨ ਹੋ ਰਿਹਾ, ਉਹ 'ਚ ਸਰਕਾਰੀ ਅਹੁਦੇਦਾਰ ਆ ਰਹੇ ਆ, ਹੈ ਨਾ, ਪੋਲੀਟੀਕਲ ਲੋਕ ਆ ਰਹੇ ਆ, ਅਫਸਰਸ਼ਾਹੀ, ਹੋਰ ਸਮਾਜ ਦੇ ਹਰ ਹਿੱਸੇ ਨਾਲ ਬਿਲੋਂਗ ਕਰਦੇ ਲੋਕੀ ਆਏ ਆ, ਚੰਗਾ ਲੱਗਦਾ ਨਾ, ਤੇ ਇਹਨਾਂ ਨੂੰ ਸ਼ਾਬਾਸ਼ ਦੇਣੀ ਬਣਦੀ ਆ ਇਹਨਾਂ ਸਾਰੇ ਵੀਰ।
ਆਮ ਇਨਸਾਨ ਵੀ ਬਹੁਤ ਕੁਝ ਸੋਚਦਾ ਹੈ ਅਜਿਹੇ ਮੁੱਦਿਆਂ ਬਾਰੇ, ਬਟ ਇੱਕ ਸ਼ਾਇਰ ਦੀ ਸੋਚ ਕੁਝ ਅਲੱਗ ਹੁੰਦੀ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ, ਹੈ ਨਾ? ਜਦੋਂ ਤੁਸੀਂ ਇਹਨਾਂ ਮੁੱਦਿਆਂ ਬਾਰੇ ਸੋਚਦੇ ਹੋ, ਅਗਰ ਅੱਜ ਅਸੀਂ ਵੇਖਦੇ ਹਾਂ ਕਿ ਜਿੱਥੇ ਇਕੁਐਲਿਟੀ ਦੀ ਲੋੜ ਪੈਂਦੀ ਹੈ ਨਾ, ਔਰ ਖਾਸ ਕਰ ਅਸੀਂ ਤੀਆਂ ਦੀ ਲੋਹੜੀ ਖਾਸ ਕਰ ਮਨਾਉਣੀ ਸ਼ੁਰੂ ਕਰਤੀ ਕਿ ਕਿਤੇ ਨਾ ਕਿਤੇ ਇਕੁਐਲਿਟੀ ਮਿਲੇ, ਹੈ ਨਾ? ਤੁਹਾਨੂੰ ਕਿੰਨਾ ਕੁ ਦਰਦ ਇੱਕ ਮਹਿਸੂਸ ਹੁੰਦਾ ਹੈ ਕਿ ਕਿਉਂ ਅਜੇ ਅਸੀਂ 21ਵੀਂ ਸਦੀ 'ਚ ਹੈਗੇ ਆ, ਪਰ ਫਿਰ ਵੀ ਹਜੇ ਇਹੋ ਜਿਹੇ ਉਪਰਾਲੇ ਲੈਣ ਦੀ ਲੋੜ ਹੈ। ਚਾਹੇ ਕੁੜੀਆਂ ਜਿਹੜੀਆਂ ਬਰਾਬਰੀ ਤੇ ਆ ਗਈਆਂ ਨੇ, ਬਹੁਤ ਕੁਝ ਕਰ ਰਹੀਆਂ, ਬਟ ਸਟਿਲ ਇਹੋ ਜਿਹੇ ਉਪਰਾਲੇ ਦੀ ਲੋੜ ਹੈਗੀ ਹੈ।
ਨਹੀਂ ਨੇਹਾ ਜੀ, ਮੈਂ ਸਮਝਦਾ ਜਿਹੜੀ ਨਾ ਇਹ ਜਿਹੜੀ ਪਰੰਪਰਾਵਾਂ ਸਦੀਆਂ ਤੋਂ ਚੱਲੀ ਆਉਂਦੀਆਂ, ਉਹਨੂੰ ਬਦਲਣ ਨੂੰ ਥੋੜਾ ਟਾਈਮ ਲੱਗਦਾ ਹਨਾ, ਕਿਉਂਕਿ ਸਦੀਆਂ ਹਜ਼ਾਰਾਂ ਸਾਲ ਤੋਂ ਚੱਲਿਆ ਆ ਰਿਹਾ ਹਨਾ ਜੀ। ਪਹਿਲਾਂ ਪਛੜੇ ਵਰਗ, ਦਲਿਤ ਵਰਗ, ਔਰਤਾਂ ਤੇ ਕਿੰਨਾ ਸ਼ੋਸ਼ਣ ਹੋਇਆ, ਹਜ਼ਾਰਾਂ ਸਾਲ ਹੋਇਆ। ਬਹੁਤ ਦੁਖਦਾਈ ਪਹਿਲੂ ਆ। ਜਦੋਂ ਇਤਿਹਾਸ ਪੜ੍ਹਦੇ ਹੋ, ਘਟਨਾਵਾਂ ਸੁਣਦੇ ਆ ਤੇ ਗੁਰੂ ਸਾਹਿਬ ਨੇ ਸੰਘਰਸ਼ ਕੀਤਾ, ਭਗਤਾਂ ਨੇ ਸੰਘਰਸ਼ ਕੀਤਾ ਹਨਾ ਜੀ, ਕਬੀਰ ਸਾਹਿਬ ਨੇ, ਭਗਤ ਨਾਮਦੇਵ ਜੀ ਨੇ, ਜਿੰਨੇ ਬਾਣੀ ਕਰ ਬੈਠੇ ਆ, ਮਹਾਂਪੁਰਸ਼ ਸਿੱਧ ਪੁਰਸ਼ ਹੋਏ ਆ, ਸਾਰੇ ਔਰਤਾਂ ਦੇ ਹੱਕਾਂ ਲਈ ਲੜੇ ਆ, ਕਮਜ਼ੋਰਾਂ ਦੇ ਹੱਕ ਲਈ ਲੜੇ ਆ ਹਨਾ। ਗੁਰੂ ਸਾਹਿਬ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਗੁਰੂ ਸਾਹਿਬ ਨੇ। ਸੋ ਇਹ ਚੰਗੀ ਗੱਲ ਹੈ, ਪਰ ਹੌਲੀ ਹੌਲੀ ਅਵੇਅਰਨੈਸ ਆਉਂਦੀ। ਚਲੋ ਇਹ ਪ੍ਰੋਸੈਸ ਆ, ਮੈਂ ਸਮਝਦਾ ਇਹ ਆਸਤਾ ਆਸਤਾ ਹੀ ਚੱਲਣਾ ਹੁੰਦਾ, ਓਵਰਨਾਈਟ ਨਹੀਂ ਚੇਂਜ ਹੋਣਾ। ਲੋਕਾਂ ਦੀ ਮਾਨਸਿਕਤਾ ਬਦਲਣ ਨੂੰ ਟਾਈਮ ਤਾਂ ਲੱਗਦਾ ਨਾ। ਚਲੋ ਹੁਣ ਐਜੂਕੇਸ਼ਨ ਵੀ ਹੈਗੀ ਆ, ਅਦਾਰੇ ਬਹੁਤ ਹੈਗੇ ਆ, ਇੱਕ ਮੀਡੀਆ ਹੈਗੇ ਆ, ਸੋਸ਼ਲ ਮੀਡੀਆ ਹੈਗਾ, ਇਹਨਾਂ 'ਚ ਅਵੇਅਰਨੈਸ, ਤੁਹਾਡੇ ਵਰਗੇ ਪੱਤਰਕਾਰ ਭੈਣ ਭਰਾ ਹੈਗੇ ਆ ਜਿਹੜੇ ਇਸ ਤਰ੍ਹਾਂ ਅਵੇਅਰਨੈਸ ਦੀ ਗੱਲਾਂ ਕਰਦੇ ਆ ਨਾ, ਤੇ ਉਹ ਹੌਲੀ ਹੌਲੀ ਆਉਂਦਾ ਤੇ ਉਹ ਚੰਗਾ ਲੱਗਦਾ ਵੀ ਚਲੋ ਬਦਲਾਅ ਆ ਰਿਹਾ, ਆਏਗਾ, ਹੋਰ ਆਏਗਾ ਨਾ।
ਜੀ, ਅਸੀਂ ਲਾਸਟ ਟਾਈਮ ਸ਼ਾਇਰ ਦੇ ਸੈੱਟ ਤੇ ਮਿਲੇ ਸੀਗੇ, ਹੈ ਨਾ, ਇੰਟਰਵਿਊਜ਼ ਤੇ ਮਿਲੇ ਸੀਗੇ। ਸੋ ਉਸ ਤੋਂ ਬਾਅਦ ਇਹ ਪਹਿਲੇ ਤਾਂ ਇਹ ਦੱਸੋ ਕਿ ਜਦੋਂ ਤੁਹਾਡੇ ਕਿਰਦਾਰ ਨੂੰ ਜਿੰਨਾ ਤੁਸੀਂ ਕੈਮਿਓ ਇੱਕ ਪਲੇ ਕੀਤਾ ਸੀਗਾ, ਲੋਕਾਂ ਨੇ ਕਿੰਨਾ ਕੁ ਪਸੰਦ ਕੀਤਾ, ਕਿ ਉਸ ਤੋਂ ਬਾਅਦ ਡਿਮਾਂਡ ਆਣੀ ਸ਼ੁਰੂ ਹੋਈ ਕਿ ਹੋਰ ਫਿਲਮਾਂ ਦੇ ਵਿੱਚ ਤੁਸੀਂ ਆਓ?
ਹਾਂ, ਕੁਝ ਮੀਡੀਆ ਵਾਲੇ ਸੱਜਣ ਜਾਂ ਕੁਝ ਪਿਆਰ ਕਰਨ ਵਾਲੇ ਸੱਜਣ ਜਾਂ ਜਿਹੜੇ ਫਿਲਮਾਂ ਨੂੰ ਮੁਹੱਬਤ ਕਰਦੇ ਆ, ਕਿਹਾ ਕੁਝ ਉਹਨਾਂ ਨੇ ਵੀ ਹਾਂ ਤੈਨੂੰ ਕੁਝ ਨਾ ਕੁਝ ਇੱਧਰ ਕਰਨਾ ਚਾਹੀਦਾ ਵੀ ਕੋਈ ਕਿਰਦਾਰ ਇਦਾਂ ਦਾ ਮਿਲੇ ਨਾ। ਦੇਖਦੇ ਹਾਂ ਜੀ, ਮਾਲਕ ਨੇ ਚਾਹਿਆ ਕੋਈ ਨਾ ਕੋਈ ਇਸ ਤਰ੍ਹਾਂ ਦਾ ਸਬੱਬ ਬਣਿਆ, ਫਿਰ ਜਿਹੜਾ ਆਪਣਾ ਸੂਟ ਕਰਦਾ ਹੋਵੇ, ਆਪਾਂ ਕਰ ਸਕਦੇ ਹੋਈਏ ਨਾ, ਜ਼ਰੂਰ ਕਰਾਂਗੇ ਨਾ। ਹਾਂਜੀ।
ਤੁਹਾਡੀ ਸ਼ਾਇਰੀ ਦੇ, ਤੁਹਾਡੇ ਗੀਤਾਂ ਦੇ ਹਰ ਕੋਈ ਦੀਵਾਨਾ ਹੈ। ਆਮ ਇਨਸਾਨ ਤਾਂ ਹੈ ਹੀ ਹੈ, ਜਿਹੜੇ ਖੁਦ ਆਰਟਿਸਟ ਨੇ, ਹੈ ਨਾ, ਉਹ ਵੀ ਬਹੁਤ ਪਸੰਦ ਕਰਦੇ ਨੇ। ਮੈਂ ਇੱਕ ਵਾਰ ਕਿਤੇ ਕਾਕਾ ਨੂੰ, ਜੋ ਕਾਕਾ ਜੀ ਹੈ, ਉਹਨਾਂ ਨੂੰ ਕਹਿੰਦੇ ਤੇ ਸੁਣਿਆ ਸੀਗਾ ਕਿ ਜੋ ਤੁਹਾਡੀ ਲਿਖੀ ਜੇ ਸ਼ਾਇਰੀ ਦੀ ਗੱਲ ਕਰੀਏ ਤਾਂ ਮੇਰੇ ਦਿਮਾਗ ਦੇ ਵਿੱਚ ਸਭ ਤੋਂ ਪਹਿਲੇ ਦੇਬੀ ਭਾਜੀ ਆਉਂਦੇ ਨੇ, ਹੈ ਨਾ। ਤੇ ਉਹਨਾਂ ਦੀ ਜੇ ਆਪਾਂ ਗੱਲ ਨਾ ਕਰੀਏ ਕਦੀ ਪੰਜਾਬੀ ਮਿਊਜ਼ਿਕ ਦੇ ਵਿੱਚ ਜਾਂ ਸ਼ਾਇਰੀ ਦੇ ਵਿੱਚ, ਤੇ ਮੈਨੂੰ ਲੱਗਦਾ ਕਿ ਇਹ ਗੱਲ ਅਧੂਰੀ ਹੈ, ਮਿਊਜ਼ਿਕ ਜਾਂ ਸ਼ਾਇਰੀ ਹੀ ਅਧੂਰੀ ਹੈ। ਇੰਨਾ ਪਿਆਰ ਜਦੋਂ ਅੱਜ ਦੀ ਜਨਰੇਸ਼ਨ ਵਾਲੇ ਜਿਹੜੇ ਨਵੇਂ ਆਰਟਿਸਟ ਨੇ, ਪੁਰਾਣੇ ਤਾਂ ਤੁਹਾਨੂੰ ਕਰਦੇ ਹੀ ਹੈ, ਇੱਕ ਤੁਹਾਡਾ ਮੇਲ ਜਿਹੜਾ ਹੈ ਉਹਨਾਂ ਦਾ ਪਿਆਰ ਜਿਹੜਾ ਬਣਿਆ ਹੋਇਆ। ਸੋ ਇੰਨਾ ਪਿਆਰ ਜਦੋਂ ਮਿਲਦਾ, ਖੁਦ ਨੂੰ ਇੱਕ ਕਿੰਨਾ ਕੁ ਓਵਰਵੈਲਮ ਜਾਂ ਖੁਦ ਨੂੰ ਕਿੰਨਾ ਕੁ ਲੱਕੀ ਇਨਸਾਨ ਸਮਝਦੇ ਹੋ ਕਿ ਇਹ ਵੀ ਚੀਜ਼ ਕਿਸੇ ਕਿਸੇ ਦੇ ਹਿੱਸੇ ਹੀ ਆਉਂਦੀ ਆ?
ਨਹੀਂ ਹੈ ਤਾਂ ਚਲੋ ਮਾਲਕ ਦਾ ਕਰਮ ਹੁੰਦਾ। ਹੁਣ ਅਸੀਂ ਆਪਣੇ ਸੀਨੀਅਰ ਜਿਹੜੇ ਹੋਏ ਆ, ਪਹਿਲੇ ਕਵੀ ਹੋਏ ਆ, ਅਸੀਂ ਉਹਨਾਂ ਨੂੰ ਪੜ੍ਹਿਆ, ਕਿਤਾਬਾਂ ਰਾਹੀਂ ਪੜ੍ਹਿਆ, ਜਿਨ੍ਹਾਂ ਨੂੰ ਰੂਬਰੂ ਹੋ ਸਕਦੇ ਸੀ ਮਿਲਿਆ, ਦਰਸ਼ਨ ਕੀਤੇ, ਉਹਨਾਂ ਦੇ ਚਰਨਾਂ 'ਚ ਬੈਠੇ ਆ, ਸੰਗਤ ਕੀਤੀ ਆ, ਬੜਾ ਸਿੱਖਿਆ ਸਮਝਿਆ ਲੇਖਕਾਂ ਤੋਂ, ਸ਼ਾਇਰਾਂ ਤੋਂ, ਹਨਾ ਜੀ, ਕਵੀਆਂ ਤੋਂ, ਗਵੱਈਆਂ ਤੋਂ ਵੀ। ਤੇ ਇਦਾਂ ਹੀ ਚਲੋ ਹੁੰਦਾ ਵੀ ਚਲੋ ਜਿਹਨਾਂ ਚੋਂ ਅਸੀਂ ਸੀਨੀਅਰ ਆ, ਜਿਹੜੇ ਬੱਚੇ ਸਾਡੀ ਛੋਟੀ ਉਮਰ ਦੇ ਆ, ਅਗਲੀ ਪੀੜ੍ਹੀ ਆ, ਉਹਨਾਂ ਨੂੰ ਸ਼ਾਇਦ ਸਾਡੇ 'ਚ ਕੁਛ ਨਾ ਕੁਛ ਚੰਗਾ ਲੱਗਦਾ, ਉਹ ਐਡਮਾਇਰ ਕਰਦੇ ਹਨਾ, ਉਹ ਨਾਮ ਲੈਂਦੇ, ਸਾਨੂੰ ਚੰਗਾ ਲੱਗਦਾ, ਅਸੀਂ ਦੁਆਵਾਂ ਦਿੰਦੇ ਉਹਨਾਂ ਨੂੰ ਵੀ ਪ੍ਰਮਾਤਮਾ ਤੁਹਾਨੂੰ ਭਾਈ ਕਾਮਯਾਬ ਕਰੇ ਹੋਰ ਜ਼ਿਆਦਾ ਹਨਾ। ਇਹ ਇੱਕ ਸੋਚ ਹੈ ਜਿਹੜੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਹਨਾ, ਇੱਕ ਮਸ ਪੋਜ਼ਿਟਿਵਿਟੀ, ਜੋ ਵੀ ਤੁਹਾਨੂੰ ਅੱਛਾ ਲੱਗਦਾ ਉਹਨੂੰ ਐਪਰੀਸ਼ੀਏਟ ਕਰਨਾ, ਉਹਦੀ ਤਾਰੀਫ ਕਰਨੀ ਹਨਾ, ਮਿਲਣ ਤੇ ਦੱਸਣਾ ਵੀ ਹਾਂ ਵੀ ਮੈਂ ਤੁਹਾਡਾ ਕੰਮ ਬਹੁਤ ਚੰਗਾ ਲੱਗਾ। ਅਸੀਂ ਅੱਜ ਵੀ ਵੱਡੇ ਲੇਖਕਾਂ ਨੂੰ ਮਿਲਦੇ ਹਾਂ ਹਨਾ, ਤੇ ਉਹਨਾਂ ਨੂੰ ਚੁੱਕ ਕੇ ਪੈਰੀਂ ਹੱਥ ਵੀ ਮਹਾਰਾਜ ਕਿਆ ਬਾਤ ਹੈ, ਦਰਸ਼ਨ ਹੋ ਗਿਆ ਸਾਡੇ। ਉਹ ਵਾਕਈ ਉਹਨੇ ਵੱਡਾ ਕੰਮ ਕੀਤਾ, ਸਾਹਿਤ ਵਿੱਚ ਵੱਡਾ ਕੰਮ ਕੀਤਾ, ਲਿਟਰੇਚਰ 'ਚ, ਤੇ ਸਾਨੂੰ ਚੰਗਾ ਲੱਗਦਾ ਉਹਨਾਂ ਨੂੰ ਮਿਲਣਾ।
ਜੀ।
ਚਲੋ ਇਸ ਤਰ੍ਹਾਂ ਜਿਹੜੀ ਅਗਲੀ ਪੀੜ੍ਹੀ ਆ, ਉਹਨਾਂ ਨੂੰ ਕੁਛ ਨਾ ਕੁਛ ਸਾਡੇ 'ਚ ਲੱਗਦਾ ਹੋਏਗਾ, ਤਾਂ ਉਹ ਥੋੜ੍ਹਾ ਮਾਣ ਸਨਮਾਨ ਦਿੰਦੇ ਆ, ਸਾਨੂੰ ਚੰਗਾ ਲੱਗਦਾ, ਅਸੀਂ ਵੀ ਉਹਨਾਂ ਲਈ ਉਹਨਾਂ ਨੂੰ ਗੁੱਡ ਵਿਸ਼ਿਜ਼ ਦਿੰਦੇ ਹਾਂ ਨਾ ਸਾਰੇ।
ਜੀ। ਤੁਸੀਂ ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਕੋਈ ਸੋਸ਼ਲ ਮੀਡੀਆ ਤੇ ਹੈ, ਤੁਹਾਡੀ ਕੋਸ਼ਿਸ਼ ਇੱਦਾਂ ਹੁੰਦੀ ਹੈ ਕਿ ਅਗਰ ਕਿਸੇ ਦੀ ਲਿਖਤ ਤੁਹਾਨੂੰ ਪਸੰਦ ਆਈ ਹੋਵੇ, ਹੈ ਨਾ, ਤੇ ਮੈਂ ਉਹਨੂੰ ਮੈਸੇਜ ਕਰਕੇ ਖੁਦ ਜਿਹੜਾ ਹੈ ਉਹ ਉਹਨੂੰ ਐਪਰੀਸ਼ੀਏਟ ਕਰਾਂ?
ਹਾਂਜੀ, ਬਿਲਕੁਲ ਹੁੰਦਾ, ਮਿਲਦੇ ਰਹਿੰਦੇ, ਕਈ ਵਾਰ ਸਬੱਬ ਬਣ ਜਾਂਦਾ ਕੋਈ ਨਾ ਕੋਈ, ਉਹਦੇ ਜ਼ਰੀਏ ਮਿਲ ਜਾਂਦਾ।
ਅੱਜ ਜਿਹੜੇ ਨਵੇਂ ਗਾਇਕ ਨੇ।
ਹਾਂਜੀ ਹਾਂਜੀ, ਬਿਲਕੁਲ ਮਿਲ ਪੈਂਦੇ ਕਿਤੇ ਤਾਂ ਫੋਨ ਆ ਜਾਂਦਾ, ਤਾਂ ਬੜਾ ਉਹਨਾਂ ਨੂੰ ਵੀ ਸਲਾਹ ਮਸ਼ਵਰਾ ਹੁੰਦਾ, ਉਹਨਾਂ ਨੂੰ ਵੀ ਐਪਰੀਸ਼ੀਏਟ ਕਰੀਦਾ ਵੀ ਦਾਦ ਦੇ ਦੀ ਵੀ ਯਾਰ ਬਹੁਤ ਵਧੀਆ ਲੱਗਾ, ਵੀ ਹੋਰ ਮਿਹਨਤ ਕਰੋ ਹੈ ਨਾ, ਮਾਲਕ ਤੁਹਾਨੂੰ ਹੋਰ ਭਾਗ ਲਾਵੇ, ਕਿ ਉਹ ਲੱਗਦਾ ਕਿ ਜ਼ੁਬਾਨ ਦਾ ਪ੍ਰਸਾਰ ਹੋ ਰਿਹਾ, ਪ੍ਰਚਾਰ ਹੋ ਰਿਹਾ ਹੈ ਨਾ ਜੀ ਉਸ ਜ਼ਰੀਏ।
ਮੈਨੂੰ ਪਤਾ ਤੁਸੀਂ ਇੱਕ ਨਾਮ ਤਾਂ ਕੋਈ ਨਹੀਂ ਲਓਗੇ, ਪਰ ਮੈਂ ਇਹ ਜ਼ਰੂਰ ਪੁੱਛਣਾ ਚਾਹੂੰਗੀ ਕਿ ਅੱਜ ਦੇ ਜਿਹੜੇ ਨੌਜਵਾਨ ਮੁੰਡੇ ਲਿਖ ਰਹੇ ਹੈ, ਹੈ ਨਾ, ਖੁਦ ਗਾ ਵੀ ਰਹੇ ਨੇ ਉਹੀ ਆਪਣੇ ਲਿਖਿਆ ਹੋਇਆ, ਸੋ ਕਿਹਦੀ ਲਿਖਤ ਤੁਹਾਨੂੰ ਜ਼ਿਆਦਾ ਅਟਰੈਕਟ ਕਰਦੀ ਆ?
ਇਹ ਸਾਰੇ ਮੁੰਡੇ ਚੰਗੇ, ਕਿਉਂਕਿ ਇਹ ਉਸ ਦੌਰ ਦੇ ਚ ਜਨਮੇ ਆ, ਜਿਹੜੀ ਇੱਕ ਥੋੜ੍ਹੀ ਇਹਨਾਂ ਨੂੰ ਕਹਿ ਸਕਦੇ ਹਾਂ ਐਰਾ ਚੇਂਜ ਹੋਇਆ ਜਦੋਂ ਇੱਕ ਸੋਸ਼ਲ ਮੀਡੀਆ ਆ ਗਿਆ, ਜਿਹੜੇ ਯੰਗ ਬੱਚੇ ਉਹ ਫਿਰ ਉਸ ਤਰੀਕੇ ਨਾਲ ਸੋਚਦੇ, ਉਸ ਤਰੀਕੇ ਦਾ ਸੋਚਣ ਦਾ ਤਰੀਕਾ ਹੈ ਨਾ, ਤੇ ਉਹ ਫਿਰ ਸ਼ਬਦਾਵਲੀ ਵੀ ਉਹਨਾਂ ਦੀ ਉਸ ਤਰ੍ਹਾਂ ਦੀ, ਜਿਹੜੇ ਚੀਜ਼ਾਂ ਵਰਤੀਆਂ ਜਾਂਦੀਆਂ ਉਹਨਾਂ ਦਾ ਉਹ ਜ਼ਿਕਰ ਕਰਦੇ ਆ, ਬਹੁਤ ਸੋਹਣੇ ਤਰੀਕੇ ਨਾਲ ਕਰਦੇ, ਰੈਪ ਵਿੱਚ ਕਰ ਦਿੰਦੇ ਆ ਜਾਂ ਗਾਣੇ 'ਚ ਕਰਦੇ ਆ, ਉਹ ਚੰਗਾ ਲੱਗਦਾ।
ਐਰਾ ਚੇਂਜ ਹੁੰਦਾ ਰਾਈਟ। ਹਾਂਜੀ
ਕੋਈ ਸਾਡਾ ਸ਼ਾਇਦ ਧਿਆਨ ਉੱਧਰ ਨੂੰ ਘੱਟ ਜਾਂਦਾ, ਕੋਈ ਅਸੀਂ ਪਹਿਲਾਂ ਤੋਂ ਹੋਰ ਤਰੀਕੇ ਨਾਲ ਹੈ ਨਾ, ਬਟ ਉਹ ਚੰਗੇ ਲੱਗਦੇ ਸਾਰੇ, ਜਦ ਵੀ ਮਿਲਦੇ ਆ ਬਹੁਤ ਚੰਗੇ ਲੱਗਦੇ ਆ, ਮਿਲਦੇ ਆ ਤੇ ਉਹ ਵੀ ਸਤਿਕਾਰ ਦਿੰਦੇ ਆ, ਅਸੀਂ ਵੀ ਦੁਆਵਾਂ ਦਿੰਦੇ ਉਹਨਾਂ ਨੂੰ, ਸਾਰਿਆਂ ਲਈ ਗੁੱਡ ਲੱਕ ਆ।
ਜੀ। ਨਵਾਂ ਸਾਲ ਸ਼ੁਰੂ ਹੋਇਆ ਹੈ ਨਾ, ਹਜੇ 10 ਕੁ ਦਿਨ ਹੀ ਹੋਏ ਆ ਚੜ੍ਹੇ ਨੂੰ ਨਵਾਂ ਸਾਲ, ਤੇ ਹਰ ਸਾਲ ਹਰ ਇਨਸਾਨ ਦਾ ਕੁਛ ਨਾ ਕੁਛ ਰੈਜ਼ੋਲੂਸ਼ਨ ਹੁੰਦਾ ਹੈ ਕਿ ਯਾਰ ਇਸ ਸਾਲ ਮੈਂ ਜਿਹੜੀ ਚੀਜ਼ਾਂ ਪਿਛਲੇ ਸਾਲ ਨਹੀਂ ਕਰ ਪਾਇਆ ਜਾਂ ਪਿਛਲੇ ਸਾਲਾਂ 'ਚ ਨਹੀਂ ਕਰ ਪਾਇਆ, ਇਸ ਸਾਲ ਕਰੂੰਗਾ। ਜੇ ਤੁਹਾਡੇ ਲਈ ਵੀ ਕੁਛ ਰੈਜ਼ੋਲੂਸ਼ਨ ਵਰਗੀ ਚੀਜ਼ ਹੈਗੀ, ਤੁਸੀਂ ਵੀ ਲੈਂਦੇ ਹੋ ਹਰ ਸਾਲ?
ਮੈਂ ਤਾਂ ਇਹ ਹੁੰਦਾ ਵੀ ਇਸ ਉਮਰੇ ਆ ਕੇ ਸਿਹਤ ਦਾ ਧਿਆਨ ਰੱਖਿਆ ਜਾਵੇ।
ਉਹ ਤੁਸੀਂ ਰੱਖਦੇ ਵੀ ਹੋ।
ਹਾਂ, ਬਸ ਥੋੜ੍ਹੀ ਐਕਸਰਸਾਈਜ਼ ਕਰ ਲਈ, ਬੰਦਾ ਫਿੱਟ ਜਿਹਾ ਰਵੇ ਹੈ ਨਾ, ਮਾਲਕ ਬਿਮਾਰੀ ਠਮਾਰੀ ਤੋਂ ਬਚਾ ਰੱਖੇ, ਕਿਸੇ ਹੈ ਨਾ ਬੁਰੇ ਵਕਤ ਤੋਂ ਬਚਾਵੇ। ਉਹ ਕੋਸ਼ਿਸ਼ ਹੁੰਦੀ ਹੈ ਵੀ ਥੋੜ੍ਹਾ ਆਪਣੇ ਆਪ ਨੂੰ ਮੇਨਟੇਨ ਰੱਖ ਸਕੀਏ, ਦਿਲੋਂ ਦਿਮਾਗ ਨੂੰ, ਕਲਮ ਨੂੰ, ਆਵਾਜ਼ ਨੂੰ, ਸਰੀਰ ਨੂੰ ਫਿਟਨੈਸ, ਬਸ ਇਹੀ ਹੁੰਦਾ ਵੀ ਧਿਆਨ ਜਿਹਾ ਰੱਖੀਏ ਤੇ ਤਾਂ ਕਿ ਜਿੰਨਾ ਕੁ ਹੋਰ ਕੰਮ ਕਰ ਸਕਦੇ ਕਰ ਸਕੀਏ ਹੈ ਨਾ।
ਸਰ, ਇੱਕ ਮੇਰੇ ਜ਼ਿਹਨ 'ਚ ਸਵਾਲ ਆਇਆ, ਤੁਹਾਨੂੰ ਇੰਨਾ ਚਿਰ ਹੋ ਗਿਆ ਇਸ ਇੰਡਸਟਰੀ ਦੇ ਵਿੱਚ, ਹੈ ਨਾ, ਹਰ ਕੋਈ ਤੁਹਾਡੀ ਕਲਮ ਦੀ ਤਾਰੀਫ ਕਰਦਾ ਹੈ, ਜੋ ਤੁਸੀਂ ਲਿਖਦੇ ਹੋ, ਹੈ ਨਾ, ਹਮੇਸ਼ਾ ਉਸ ਨੂੰ ਪਸੰਦ ਕਰਦਾ ਹੈ। ਜੋ ਸਟਾਰਟਿੰਗ ਦੇ ਵਿੱਚ ਤੁਹਾਡਾ ਇੱਕ ਤਰੀਕਾ ਸੀ ਲਿਖਣ ਦਾ, ਹੈ ਨਾ, ਕੀ ਉਹ ਤਰੀਕੇ ਜ਼ਿੰਦਗੀ ਦੇ ਵਿੱਚ ਸਮੇਂ ਦੇ ਨਾਲ ਬਦਲੇ ਹੈ ਕਿ ਹਜੇ ਵੀ ਦੇਬੀ ਸਰ ਉਸੇ ਤਰੀਕੇ ਨਾਲ ਲਿਖਦੇ ਨੇ ਜਾਂ ਸੋਚਦੇ ਨੇ ਜੋ ਪਹਿਲਿਆਂ ਦੇ ਵਿੱਚ ਸੋਚਦੇ ਸੀ?
ਨਹੀਂ, ਲਿਖਣਾ ਤਾਂ ਤਰੀਕਾ ਤਾਂ ਉਹੀ ਹੁੰਦਾ, ਫੋਰਮੈਟ ਉਹੀ ਹੁੰਦੇ ਆ, ਟੈਕਨੀਕਲ ਜਿਹੜਾ ਕਰਾਫਟ ਉਹੀ ਹੁੰਦਾ, ਪਰ ਤੁਹਾਡੇ ਉਮਰ ਦੇ ਹਿਸਾਬ ਨਾਲ ਤੁਹਾਡੀ ਸੋਚ ਹੈ ਮੈਚੁਰ ਹੁੰਦੀ ਆ, ਮੈਚੁਰਿਟੀ ਲੈਵਲ ਜਿਹੜਾ ਨਾ ਤੁਹਾਨੂੰ ਤੁਹਾਡੇ ਫੀਲਡ ਜਦੋਂ ਤੁਸੀਂ ਪਹਿਲੇ ਦਿਨ ਕੈਮਰਾ ਫੜਿਆ ਸੀ ਤਾਂ ਕਿੰਨਾ ਤੁਸੀਂ ਆਪਣੇ ਆਪ 'ਚ ਮਹਿਸੂਸ, ਇਸੇ ਤਰ੍ਹਾਂ ਹਰੇਕ ਨੂੰ ਮਹਿਸੂਸ ਹੁੰਦਾ, ਥੋੜ੍ਹਾ ਕੌਨਫੀਡੈਂਸ ਲੈਵਲ ਵੱਧਦਾ, ਤੁਹਾਡਾ ਇੱਕ ਵਾਸਟ ਗਿਆਨ ਵੱਡਾ ਹੁੰਦਾ, ਥੋੜ੍ਹਾ ਇੱਕ ਹੋਰ ਵੱਖਰੇ ਐਂਗਲ ਤੋਂ ਤੁਸੀਂ ਅਲੱਗ-ਅਲੱਗ ਐਂਗਲ ਤੋਂ ਦੇਖਦੇ ਆ ਮਸਲਿਆਂ ਨੂੰ, ਦੁਨੀਆ ਨੂੰ, ਹੈ ਨਾ। ਇਹ ਚੀਜ਼ਾਂ, ਇਹ ਅਭਿਆਸ ਹੀ ਆ, ਇਹ ਹਮੇਸ਼ਾ ਦੀ ਤਰ੍ਹਾਂ ਉਹ ਹੌਲੀ ਹੌਲੀ ਪਾਲਿਸ਼ ਹੋਈ ਜਾਣਾ, ਕੁਝ ਚੇਂਜ ਹੋਈ ਜਾਣਾ, ਤੁਸੀਂ ਮੈਚੁਰ ਹੋਈ ਜਾਣਾ, ਤੁਹਾਡਾ ਨਜ਼ਰੀਆ ਬਦਲ ਜਾਣਾ, ਤਰੀਕਾ ਦੇਖਣ ਦਾ ਬਦਲ ਜਾਣਾ, ਹਨਾ ਜੀ। ਤੇ ਇਹ ਸਾਰਿਆਂ ਲਈ ਹੁੰਦਾ, ਸਾਰੇ ਕੰਮਾਂ 'ਚ।
ਆਖਰੀ ਸਵਾਲ ਇਹ ਹੈ, ਤੁਹਾਡੀ ਕਿਸੇ ਚੈਨਲ ਤੇ ਪੋਡਕਾਸਟ ਹੋਇਆ ਸੀ I guess, ਤੁਸੀਂ ਉੱਥੇ ਕਿਹਾ ਸੀਗਾ ਕਿ ਮੈਨੂੰ ਡਰ ਹੈ ਕਿਤੇ ਲਿਖਣਾ ਨਾ ਮੇਰੇ ਤੋਂ ਬੰਦ ਹੋ ਜਾਵੇ, ਹੈ ਨਾ? ਇਹ ਇਹੋ ਜਿਹੇ ਡਰ ਆਉਂਦੇ ਹੈ ਜ਼ਿਹਨ ਦੇ ਵਿੱਚ?
ਹਾਂਜੀ, ਉਹ ਤਰਨਮ ਥਿੰਦ ਨਾਲ ਸੀਗੀ ਵੈਨਕੂਵਰ।
ਹਾਂਜੀ ਹਾਂਜੀ ਬਿਲਕੁਲ।
ਹਾਂਜੀ ਹਾਂ, ਉਹ ਮੈਨੂੰ ਕਈ ਵਾਰ ਲੱਗਦਾ ਰਹਿੰਦਾ ਹੁੰਦਾ ਸੀ ਨਾ, ਤੇ ਪਰ ਚਲੋ ਇਦਾਂ ਹੁੰਦਾ ਵੀ ਜਦੋਂ ਗੈਪ ਪੈ ਗਿਆ ਮਹੀਨੇ ਦਾ, 2 ਦਾ, 4 6 ਮਹੀਨੇ ਦਾ ਪੈ ਗਿਆ, ਪਰ ਮਾਲਕ ਦੀ ਇੰਨੀ ਕਿਰਪਾ, ਜਦੋਂ ਉਹ ਤੋਂ ਬਾਅਦ ਫੇਰ ਕੋਈ ਚੀਜ਼ ਆਉਂਦੀ ਆ, ਉਹ ਫਿਰ ਲੱਗਦੀ ਠੀਕ ਆ।
ਹਾਂਜੀ।
ਜਾਂ ਆਪਣੇ ਨਾਲ ਦਿਆਂ ਨੂੰ ਪੁੱਛ ਲਈਦਾ ਵੀ ਸਾਥੀਆਂ ਨੂੰ, ਜਿਹੜੇ ਫੈਨ, ਬਈ ਆਹ ਕਿੱਦਾਂ ਲੱਗੀ, ਪਹਿਲਾਂ ਵਾਂਗੂ ਹੈ? ਉਹ ਕਹਿੰਦੇ ਜਦ ਮੇਰਾ ਮਨ ਰੱਖਣਾ, ਨਹੀਂ ਨਹੀਂ ਜੀ, ਪਹਿਲਾਂ ਨਾਲੋਂ ਵਧੀਆ ਹੈ। ਫਿਰ ਲੱਗਦਾ ਵੀ ਚਲੋ ਠੀਕ ਹੈ ਨਾ।
ਤੇ ਇਹ ਡਰ ਹੋਣਾ ਕਿੰਨਾ ਕੁ ਜ਼ਰੂਰੀ ਹੈ?
ਇਹ ਇਦਾਂ ਹੀ ਇਹ ਜ਼ਰੂਰੀ ਆ।
ਜ਼ਰੂਰੀ ਹੈ।
ਸਰਦਾਰ ਗੁਰਦੇਵ ਸਿੰਘ ਮਾਨ ਕਹਿੰਦੇ ਹੁੰਦੇ ਸੀ, ਕਹਿੰਦੇ ਬੇਟਾ ਸਾਰੀ ਉਮਰ ਹੋ ਜਾਵੇ ਲਿਖਦਿਆਂ ਨੂੰ, ਪਰ ਡਰ ਕੇ ਲਿਖੋ, ਡਰ ਕੇ ਮੰਚ ਤੇ ਬੋਲੋ, ਪਤਾ ਨਹੀਂ ਸੰਗਤ 'ਚ ਕੈਸੇ ਕੈਸੇ ਗੁਣੀ ਬੰਦੇ ਬੈਠੇ ਹੁੰਦੇ, ਤੁਹਾਨੂੰ ਜਵਾਬ ਦੇਣਾ ਔਖਾ ਹੋ ਜਾਂਦਾ।
ਬਿਲਕੁਲ ਬਿਲਕੁਲ।
ਸੋ ਮੈਨੂੰ ਗੱਲ 30 35 ਸਾਲ ਪਹਿਲਾਂ ਉਹਨਾਂ ਨੇ ਕਹੀ ਸੀ, ਬੇਟਾ ਡਰ ਕੇ ਹੀ ਲਿਖਣਾ ਹਮੇਸ਼ਾ, ਓਵਰ ਕੌਨਫੀਡੈਂਸ ਨਾ। ਹਾਂ, ਕੌਨਫੀਡੈਂਸ ਰੱਖੋ ਆਪਣੇ ਉੱਤੇ, ਵੀ ਇਹ ਨਾ ਕਹੋ ਵੀ ਮੈਂ ਤਾਂ ਜੋ ਕਰਦਾ ਵਾ ਆਲਾ, ਇਦਾਂ ਨਹੀਂ, ਡਰ ਡਰ ਕੇ ਲਿਖੋ।
ਧੰਨਵਾਦ ਤੁਹਾਡਾ, ਤੁਸੀਂ ਆਪਣਾ ਸਮਾਂ ਦਿੱਤਾ। ਮੈਨੂੰ ਪਤਾ ਤੁਹਾਡੇ ਗੈਸਟ ਵੀ ਬੈਠੇ ਹੋਏ ਨੇ ਨਾਲ, ਬਟ ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਦੁਬਾਰਾ ਅੱਜ ਗੱਲ ਕਰਕੇ। ਉਮੀਦ ਕਰਦੇ ਹਾਂ ਜਲਦੀ ਮੁਲਾਕਾਤ ਹੋਵੇਗੀ, ਨਹੀਂ ਤਾਂ ਇੱਥੇ ਤਾਂ ਫਿਰ ਅਗਲੇ ਸਾਲ ਅਸੀਂ ਮਿਲ ਹੀ ਜਾਵਾਂਗੇ।
ਠੀਕ ਹੈ ਜੀ, thank you so much ਰਾਜੇ, ਗੋਡ ਬਲੈਸ, ਪ੍ਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ, ਚੜ੍ਹਦੀ। Thank you, thank you.